ਇੱਧਰ ਖੱਬੇ ਹੱਥ ਨਾ ਝੀਲ ਆ ਤੇ ਆਹ ਸੱਜੇ ਹੱਥ ਆ ਰਹੀ ਹੈ ਟ੍ਰੇਨ। ਉਹ ਸਾਹਮਣੇ ਆਪਾਂ ਪੁਲ ਦੇ ਉੱਪਰ ਦੀ ਨਿਕਲ ਜਾਣਾ, ਪੁਲ ਦੇ ਥੱਲੇ ਦੀ ਆਉਂਦੀ ਆ। ਇਹ ਨਾ ਆਲ ਦਾ ਵੇ ਬਸ ਆਹ ਝੀਲਾਂ ਦੇ ਨਾਲ ਪਹਾੜਾਂ ਦੀਆਂ ਜੜ੍ਹਾਂ ਦੇ ਵਿੱਚ ਵਿੱਚ ਨੂੰ ਹੋ ਕੇ ਆਉਂਦੀ ਹੈ। ਹਾਂ, ਗਰਮੀਆਂ ਦੇ ਦਿਨਾਂ 'ਚ ਇੱਕ ਟ੍ਰੇਨ ਚੱਲਦੀ ਹੁੰਦੀ ਹੈ ਇੱਥੇ, ਮੈਂ ਨਾਮ ਭੁੱਲ ਗਿਆ ਉਹਦਾ ਕੀ ਆ, ਟੋਰਾਂਟੋ ਤੋਂ ਚੱਲਦੀ ਹੈ ਬਾਈ ਜੀ ਉਹ, ਘੁੰਮਣ ਫਿਰਨ ਵਾਲਿਆਂ ਲਈ ਆਲ ਦਾ ਵੇ, ਮਤਲਬ ਇੱਕ ਪਾਸੇ ਤੋਂ ਦੂਜੇ ਪਾਸੇ। ਆਹ ਦੇਖੋ ਆ ਜਾਂਦੀ, ਇਹ ਤਾਂ ਦੂਜੀ ਆ, ਜਿੱਦਾਂ ਆਪਣੇ ਆਹ ਅਨਾਜ ਅਨੂਜ ਚੱਕਦੇ ਆ, ਮਾਲ ਗੱਡੀਆਂ ਹੁੰਦੀਆਂ ਜਿੱਦਾਂ, ਉਹ ਚੀਜ਼ ਹੈ। ਦੇਖੋ ਕਿੰਨੀ ਲੰਬੀ ਹੈ। ਹੈਂ। ਤਿੰਨ ਚਾਰ ਤਾਂ ਇੰਜਣ ਲੱਗੇ ਹੁੰਦੇ ਆ ਇਹ 'ਚ, ਜਿੱਦਾਂ ਦੋ ਮੂਹਰੇ ਹੋ ਗਏ, ਇੱਕ ਵਿਚਾਲੇ ਜੇ ਆ ਜਾਂਦਾ, ਤੇ ਫਿਰ ਦੋ ਜਾਂ ਇੱਕ ਪਿੱਛੇ ਲੱਗੇ ਹੋਣਗੇ। ਅਜੇ ਤੱਕ ਅਜੇ ਤੱਕ ਵੀ ਚੱਲੀ ਜਾਂਦੀ ਆ। ਤੇ ਮੈਨੂੰ ਲੱਗਦਾ ਵੀ ਆਪਾਂ ਪੁਲ ਪਾਰ ਕਰ ਜਾਣਾ ਤੇ ਦੂਜੇ ਪਾਸੇ ਵੀ ਹੋਣੀ ਅੱਧੀ ਅਜੇ। ਆਹ ਥੱਲੇ ਰੇਲਵੇ ਲਾਈਨ ਇਹਦੇ ਨਾਲ ਨਾਲ ਝੀਲ ਦੇ। ਆਹ ਦੇਖੋ ਆ ਗਈ ਥੱਲੇ। ਝੀਲਾਂ ਦੇ ਨਾਲ ਨਾਲ ਪਹਾੜਾਂ ਦੇ ਜਮਾਂ ਪੈਰਾਂ ਦੇ ਵਿੱਚ ਨੂੰ। ਤੇ ਜੇ ਆਪਾਂ ਉੱਧਰੋਂ ਸਰੀ ਵਾਲੇ ਪਾਸਿਓਂ ਕੈਲਗਰੀ ਜਾਈਏ, ਉੱਧਰ ਤਾਂ ਫਿਰ ਸੁਰੰਗਾਂ ਬਣੀਆਂ ਹੋਈਆਂ ਨੇ, ਟਨਲਾਂ ਬਣੀਆਂ ਹੋਈਆਂ ਰੇਲਵੇ ਦੀਆਂ ਬਹੁਤ ਪੁਰਾਣੀਆਂ, ਮਤਲਬ ਉਹਨਾਂ ਦੇ ਵਿੱਚ ਦੀ ਹੋ ਹੋ ਕੇ ਐਂ ਘੁੰਮ ਘੇਰੇ ਖਾ ਕੇ ਤੇ ਫੇਰ ਪਹੁੰਚਦੀ ਆ। ਮੋਸਟਲੀ ਇੱਥੇ ਕਾਰਗੋ ਟ੍ਰੇਨਾਂ ਹੀ ਨੇ, ਪੈਸੇਂਜਰ ਟ੍ਰੇਨਾਂ ਬਹੁਤ ਘੱਟ।